ਐਵੇਂ ਨਹੀਂ ਟੋਰਾਂਟੋ ਦੇ ਸੀਜ਼ਨ ਦਾ ਬੈਸਟ ਬਣ ਗਿਆ, ਦੋ ਸੌ ਅੱਠ ਨੰਬਰ ਲਏ ਆ ਜੱਗਾ ਚਿੱਟੀ ਵਾਲਾ ਤੇ ਗੁਰਦੀਪ, ਜੱਗੇ ਨਾਲ ਜੱਗਾ, ਜੱਗੇ ਨਾਲ ਗੁਰਦੀਪ, ਜੱਗੇ ਨਾਲ ਗਰਾਊਂਡ। ਇਸ ਸਮੇਂ ਪੱਪੇ ਨਾਲ ਪੁਆਇੰਟ ਤੇ ਬੱਲੇ ਪੂਰੀ।
ਇੱਕ ਵਿੱਚ ਜ਼ੋਰ ਜਿਵੇਂ ਸਾਹਣ ਕਾਲਿਆ, ਚੋਬਰ ਦੇ ਪੱਟਾਂ ਵਿੱਚ ਜਾਨ ਕਾਲਿਆ, ਦੁਨੀਆ ਤੇ ਗੂੰਜੇ ਪਿੰਡ ਨਾਮ ਛੰਨਾ। ਭੂਰੀ ਕਾਹਦਾ ਨਿਰਾ ਏ ਤੂਫਾਨ ਕਾਲਿਆ, ਭੂਰੀ ਕਾਹਦਾ ਨਿਰਾ ਏ ਤੂਫਾਨ ਕਾਲਿਆ।
ਗੱਲ ਅੱਧੇ ਤੇ ਗੱਲ ਉਹ ਬਾਈ ਸਾਈਡ ਤੇ, ਸਾਈਡ ਤੇ ਛੰਨਾ ਵਾਲਾ ਭੂਰੀ ਵਾਲਾ ਇੱਕ ਕਬੱਡੀ।
ਵੀ ਭੂਰੀ ਨੇ ਕਬੱਡੀ ਪਾ ਦਿੱਤੀ ਹੈ, ਫਿਰ ਭੂਰੀ ਕਬੱਡੀ ਪਾ ਰਿਹਾ, ਖੁਸ਼ੀ ਦੇ ਨਾਲ ਟੱਕਰ ਹੋ ਗਈ ਗੁਰਦੀਪ ਸਿੰਘ ਭੂਰੀ ਦੀ ਕਬੱਡੀ, ਹਲਕੇ ਪੈਰ ਉਖੜਿਆ, ਸਲਿੱਪਰੀ ਆ, ਸ਼ਾਮਾ ਸੰਧੂਰੀ ਆ, ਖੁਸ਼ੀ ਤੇ ਭੂਰੀ, ਖੁਸ਼ੀ ਤੇ ਭੂਰੀ। ਵੀ ਕਿਹਨੇ ਕਹਿਣਾ ਫਿਰ ਪੰਜਾਬੀ ਕਿਹਨੇ ਕਹਿਣਾ, ਇਹੀ ਤਾਂ ਸਟਾਈਲ ਹੈ, ਇਹ ਸਟਾਈਲ ਹੈ ਲਾਲੀ ਪਾ।
ਲੋ ਇੱਧਰ ਕਬੱਡੀ ਭੂਰੀ ਦੀ,
ਭੂਰੀ ਤੇ ਖੁਸ਼ੀ, ਭੂਰੀ ਤੇ ਖੁਸ਼ੀ, ਭੂਰੀ ਤੇ ਖੁਸ਼ੀ, ਏ ਬੱਲੇ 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 ਬੱਲੇ।
ਵਾਲਾ ਗੁਰਦੀਪ ਸਿੰਘ ਭੂਰੀ ਪਾਉਣ ਦੇ ਲਈ ਵਧਿਆ ਹੈ। ਇੱਕ ਵਿੱਚ ਜ਼ੋਰ ਜਿਵੇਂ ਸਾਹਣ ਕਾਲਿਆ, ਚੋਬਰ ਦੇ ਪੱਟਾਂ ਵਿੱਚ ਜਾਨ ਕਾਲਿਆ, ਚੋਬਰ ਦੇ ਪੱਟਾਂ ਵਿੱਚ ਜਾਨ ਕਾਲਿਆ। ਵਾਹ, ਉਹ ਸੁਣਿਆ ਕਿ ਮੋਟਰ ਮਿੱਤਰਾਂ ਦੀ ਚੱਲ ਬਰਨਾਲੇ ਚੱਲੀ।